ਸਵਾਗਤ ਹੈ ਸਾਰਿਆਂ ਦਾ ਅੱਜ ਦੇ ਆਪਣੇ minni vlog ਦੇ ਵਿੱਚ। ਛੋਟਾ ਜਿਹਾ ਵਲੌਗ ਹੈ, ਇੱਕ ਜਾਣਕਾਰੀ ਵਾਸਤੇ ਮੈਂ ਤੁਹਾਨੂੰ ਦਿਖਾਵਾਂ। ਆਪਾਂ ਜਾ ਰਹੇ ਹਾਂ, ਨਵਾਂ ਟਰੱਕ, ਨਵਾਂ ਘੋੜਾ ਆਪਣੇ ਕੋਲ ਆ ਗਿਆ ਤੇ ਹੁਣ ਆਪਾਂ ਇਹਦਾ ਜੋ ਕੰਮ ਕਰਵਾਇਆ ਮੈਂ ਤੁਹਾਨੂੰ ਉਹ ਜ਼ਰੂਰ ਦਿਖਾਦਾ। ਆਪਾਂ ਥੋੜੇ ਥੋੜੇ ਤੁਹਾਨੂੰ ਵਲੌਗ ਪਾਉਂਦੇ ਰਹੇ ਹਾਂ, ਪਰ ਹੁਣ ਮੈਂ ਤੁਹਾਨੂੰ ਦੱਸਦਾ ਸਾਰਾ ਕਿਵੇਂ ਦਾ ਕਿਵੇਂ ਹੈ ਸਰਕਲ, ਹੈ ਨਾ। ਆਹ ਦੇਖੋ, ਆਪਾਂ ਨੇ ਇਹ ਬਣਾਇਆ ਸੀਗਾ, ਟੈਂਕੀ ਆ ਇਹ, ਇਹਦੇ ਪਰ ਆਹ ਸਾਈਡ ਤੇ ਜਾਲੀ ਲਾਤੀ, ਚੜ੍ਹਨੇ ਚੁੜਨੇ ਨੂੰ ਵੀ ਦਿੱਕਤ ਨਹੀਂ ਆਉਂਦੀ। ਲੌਕ ਪੈਂਦਾ ਕਰਤਾ ਹਨਾ, ਪਲੇਟ ਲੱਗ ਗਈ ਇਹਦੇ ਪਰ, ਆਹ ਸਾਰੀ ਪਲੇਟ ਹਨਾ ਹੈਵੀ ਲਾ ਕੇ ਉਹ ਸਾਰਾ ਇਹਦੇ ਪਰ ਜਾਲ ਪਾਤਾ, ਤਾਂ ਕਿ ਜੇ ਆਪਾਂ ਉੱਪਰ ਚੜ੍ਹਦੇ ਹਾਂ ਜਾਂ ਕੋਈ ਸਮਾਨ ਰੱਖਦੇ ਹਾਂ, ਇਹਦੇ ਪੈਪ ਵਗੈਰਾ ਟੁੱਟਦੇ ਨਹੀਂ ਆ ਥੱਲੇ, ਕੋਈ ਵੀ ਚੀਜ਼ ਨੂੰ ਕੋਈ ਨੁਕਸਾਨ ਨਹੀਂ। ਬਾਕੀ ਇਹ ਖੁੱਲਦਾ ਆ। ਉਹ ਉਧਰ ਜੂਰੇ ਵਾਲਾ ਹਨਾ, ਉਹ ਵੀ ਜਿਹੜੀ ਟੈਂਕੀ ਆ ਉਹਦਾ ਵੀ ਬਣਾਤਾ। ਤੇ ਆਹ ਬੈਟਰੀ ਬਾਕਸ ਬਣਾਇਆ ਆਪਾਂ ਨੇ ਹਨਾ, ਤੇ ਆਹ ਦੇਖੋ ਬੈਟਰੀ ਬਾਕਸ ਬਣਦਾ। ਤੇ ਯੂਰੀਏ ਦਾ ਇਹ ਵੀ ਪਲੇਟ ਲਾਈ ਹੈ ਇਹਦੇ ਤੇ, ਤੇ ਆਪਾਂ ਇਹ ਵੀ ਲਾਤੀ ਪਲੇਟ, ਸਾਰਾ ਇਹ ਬਣਾ ਲਿਆ ਜੁਗਾੜਮੈਂਟ, ਓਕੇ ਨਾ। ਤੇ ਪੌੜੀ, ਹਾਂ ਪਿੱਛੇ ਬੈਕ ਸਾਈਡ ਤੇ ਉਹ ਪੌੜੀ ਆ ਸਟੀਲ ਦੀ ਚੜ੍ਹਦੀ, ਉੱਪਰ ਚੜ੍ਹਨ ਨੂੰ ਦਿੱਕਤ ਹੋਇਆ ਕਰਦੀ ਸੀ, ਉੱਪਰ ਸਫਾਈ ਸਫੂਈ ਕਰਨੀ ਛੱਤ ਦੇ ਉੱਤੇ, ਉਹਦੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਸੀ। ਬਾਕੀ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਇਹਦਾ ਸਿਸਟਮ। ਆਹ ਬੰਪਰ ਬਣਾਇਆ ਅੱਗੇ, ਵਧੀਆ ਹੈਵੀ ਚ ਬੰਪਰ ਹੈ ਨਾ, ਆਹ ਬੰਪਰ ਬਣਾਤਾ। ਪੱਟੀ ਪੈਰ ਉੱਪਰ ਚੜ੍ਹ ਕੇ ਗੱਡੀ ਦੀ ਸਾਫ ਸਫਾਈ ਕਰਨਾ ਸਾਰਾ, ਫਿਰ ਦਿੱਕਤ ਨਹੀਂ ਕੋਈ ਆਉਂਦੀ, ਹੈ ਨਾ। ਇੱਕ ਵਾਰੀ ਇੱਧਰੋਂ ਵੀ ਦਿਖਾ ਦਿੰਦਾ। ਆਹ ਦੇਖੋ, ਆਪਾਂ ਨੇ ਇਹਦੇ ਉੱਪਰ ਇਹਦੇ ਬਣਾ ਕੇ ਲਾਇਆ ਸਿਸਟਮ, ਤਾਂ ਕਿ ਇਹਦੀ ਨਾ ਇਹ ਆਹ ਨਾਜ਼ੁਕ ਹੈ ਅੰਦਰ ਵਾਲੀ ਜਿਹੜੀ ਪਲੇਟ ਆ ਨਾ, ਇਹ ਨਾਰਮਲ ਜਿਹੀ ਪਲੇਟ ਆ, ਹਲਕੀ ਜਿਹੀ, ਉੱਪਰ ਚੜ੍ਹਦੇ ਆ ਤਾਂ ਦਬਦੀ ਆ। ਵੈਸੇ ਵੀ ਮਨਾ ਕੀਤਾ ਹੋਇਆ ਦੇਖੋ ਵੀ ਬੂਟ ਲੈ ਕੇ ਨਾ ਚੜ੍ਹੋ ਜਾਂ ਪੈਰ ਉੱਪਰ ਨਾ ਰੱਖੋ, ਤੇ ਪਰ ਆਪਾਂ ਨੇ ਬਣਾਤਾ ਕਿਉਂਕਿ ਸਾਡਾ ਕੰਮ ਹੈ ਚੜ੍ਹਨੇ ਦਾ, ਉੱਪਰ ਚੜ੍ਹਨਾ ਪੈਣਾ। ਇਹ ਇੱਧਰੋਂ ਦੀ ਲੁੱਕ ਹੈ ਸਾਰੀ, ਉਹ ਟੈਂਕੀ ਵਾਲਾ ਆ ਉਹਦਾ ਹੋ ਗਿਆ, ਤੇ ਆਹ ਪੌੜੀ ਉੱਪਰ ਚੜ੍ਹਨੇ ਨੂੰ ਹੈ ਨਾ। ਲਾਈਟਾਂ ਆਪਾਂ ਲਵਾ ਦੀਆਂ ਕਿਉਂਕਿ ਆਪਣਾ ਕੰਮ ਓ ਡੀ ਸੀ ਦਾ ਹੀ ਹੁੰਦਾ। ਤੇ ਅੰਦਰੋਂ ਮੈਂ ਤੁਹਾਨੂੰ ਦਿਖਾ ਦਾਂ, ਸੀਟਾਂ ਦੇ ਕਵਰ ਆਪਾਂ ਨੇ ਚੜਾਏ ਆ। ਆਹ ਦੇਖੋ, ਇਹ ਸੀਟਾਂ ਦੇ ਕਵਰ ਚੜਾਏ ਆ। ਤੇ ਰਾਤ ਗਏ ਸੀ ਫੈਕਟਰੀ, ਆਹ ਵੀ ਸੀਟਾਂ ਦੇ ਕਵਰ। ਹਾਂ, ਇਹ ਸਾਰੀ ਆਹ ਸੀਟ ਪਹਿਲਾਂ ਇੰਨੀ ਕੁ ਸੀਗੀ, ਆਪਾਂ ਨੇ ਇਹ ਥੋੜ੍ਹੀ ਜਿਹੀ ਹੁਣ ਵਧਵਾਈ ਆ ਅੱਗੇ ਕਰਕੇ ਵੀ ਕੱਲ੍ਹ ਨੂੰ ਦਿੱਕਤ ਨਾ ਹੋਵੇ, ਹੈਨਾ। ਤੇ ਕੰਬਲ ਕੁੰਬਲ ਆਪਾਂ ਰੱਖਿਆ ਹੋਇਆ, ਹਜੇ ਪਰਦਾ ਪਿੱਛੇ ਪਿਆ ਏ, ਉਹ ਲਾਉਣਾ ਆ ਬੈਕ ਸਾਈਡ ਤੇ। ਤੇ ਹਜੇ ਗੱਡੀ ਦਾ ਤਕਰੀਬਨ ਕੰਮ ਜਿਹੜਾ ਹੋਰ ਰਹਿੰਦਾ ਆ ਆਪਾਂ ਉਹ ਕਰਾਵਾਂਗੇ, ਹੈਨਾ। ਤੇ ਮੈਂ ਕਿਹਾ ਚਲੋ ਛੋਟਾ ਜਿਹਾ ਇੱਕ minni vlog ਤੋਂ ਸਟਾਰਟ ਕਰਦੇ ਹਾਂ।
ਇਹ ਆਪਾਂ ਗਏ ਸੀ ਡਰਲਾ ਘਾਟ। ਇਹ ਜਿਹੜੀ ਟਰਾਲੀ ਪਾਈ ਹੋਈ ਆਪਾਂ, ਪਿਛਲਾ ਵਲੌਗ ਤੁਸੀਂ ਜਿਹੜਾ ਦੇਖਿਆ ਸੀਗਾ, ਆਪਾਂ ਵਲੌਗ ਪਾਇਆ ਤਾਂ ਮਸ਼ੀਨ ਸ਼ਿਫਟ ਕੀਤੀ ਸੀ ਜਿਹੜੀ ਆਪਾਂ, ਉਹ ਇਹ ਟਰਾਲੀ ਤੇ ਸ਼ਿਫਟ ਕੀਤੀ ਸੀ। ਹੁਣ ਫਿਰ ਰੋਪੜ ਤੋਂ ਪਹਿਲਾਂ ਡਰਲਾ ਘਾਟ ਗਏ, ਉੱਥੋਂ ਫਿਰ ਆਪਾਂ ਨੇ ਟਰਾਲੀ ਰਾਤ ਪਾਈ ਤੇ ਆ ਕੇ ਹੁਣ ਆਪਾਂ ਜਾ ਰਹੇ ਹਾਂ ਨਦੌਨ। ਨਦੌਨ ਪੈਂਦਾ ਆ ਜਵਾਲਾ ਜੀ ਸਾਈਡ ਪੈਂਦਾ, ਮਾਤਾ ਜਵਾਲਾ ਜੀ ਵਾਲੀ ਸਾਈਡ, ਜਿਹੜੀ ਸਾਈਡ ਹੈ ਨਾ ਏਰੀਆ, ਹਮੀਰਪੁਰ ਤੋਂ ਹੁੰਦੇ ਹੋਏ ਆਪਾਂ ਜਾ ਰਹੇ ਹਾਂ। ਸਵੇਰ ਦਾ ਟਾਈਮ ਹੋ ਗਿਆ ਸੀ ਆਪਾਂ ਨੂੰ ਤਿੰਨ ਕੁ ਵਜੇ, ਚਾਰ ਵੱਜ ਗਏ, ਸੌਰੀ ਚਾਰ, ਸਾਢੇ ਚਾਰ, ਪੰਜ ਵਜੇ ਦੇ ਕਰੀਬ ਕਰੀਬ। ਨੀਂਦ ਬਹੁਤ ਆਉਣ ਲੱਗ ਗਈ ਤੇ ਫਿਰ ਆਪਾਂ ਸੋ ਗਏ। ਸੋਣਾ ਮੱਚ ਬੈਟਰ ਹੈ ਤੇ ਨੁਕਸਾਨ ਕਰਨ ਨਾਲੋਂ ਚੰਗਾ ਸੋ ਜਾਓ ਜੇ ਜ਼ਿਆਦਾ ਨੀਂਦ ਆਉਣ ਲੱਗ ਗਈ। ਤੇ ਆਪਾਂ ਨੂੰ ਨੀਂਦ ਆਉਣ ਲੱਗ ਗਈ ਸੀ ਜ਼ਿਆਦਾ, ਆਪਾਂ ਫਿਰ ਸੋਚਿਆ ਵੀ ਰੈਸਟ ਕਰੀਏ ਹੁਣ। ਇੱਥੋਂ ਸੱਠ ਕਿਲੋਮੀਟਰ ਦਾ ਸਫ਼ਰ ਹੈ। ਅੱਜ ਰਾਤ ਨੂੰ ਜਾ ਕੇ ਫਿਰ ਮਸ਼ੀਨ ਲੋਡ ਕਰਕੇ ਆਪਾਂ ਉਹ ਵੀ ਮਸ਼ੀਨ ਲੈ ਕੇ ਜਾਣੀ ਆ, ਉਹਦਾ ਵੀ ਤੁਹਾਨੂੰ ਵਲੌਗ ਨਾਲ ਦੀ ਨਾਲ ਹੁਣ ਪਾਵਾਂਗੇ ਆਪਾਂ। ਤੇ ਬਾਕੀ ਵਲੌਗ ਲੇਟ ਪਾਉਣ ਦਾ ਰੀਜ਼ਨ ਇਹੀ ਹੈ ਕਿਉਂਕਿ ਗੱਡੀ ਨਵੀਂ ਆ, ਉਹਦਾ ਕੰਮ ਹੋ ਰਿਹਾ ਸੀ। ਛੋਟੇ ਛੋਟੇ ਵਲੌਗ ਮੈਂ ਪਾਏ ਆ ਤੁਹਾਨੂੰ ਉਹਦੇ ਸ਼ਾਰਟ ਵੀਡੀਓ ਵੀ ਕੀ ਕੁਝ ਕਰਾਉਂਦੇ ਰਹੇ ਆ ਕੰਮ ਆਪਾਂ, ਹਨਾ। ਬਾਕੀ ਠੀਕ ਹੈ, ਇੱਕ ਵਾਰੀ ਫੇਰ ਤੁਹਾਨੂੰ ਫਾਈਨਲ ਲੁੱਕ ਦਿਖਾ ਦਈਏ, ਟਰਾਲੀ ਦਿਖਾਈਏ। ਸੋਲਾਂ ਵੀਲਰ ਟਰਾਲੀ ਆ ਇਹ, ਤੇ ਇਹ ਹੈ ਸੋਲਾਂ ਵੀਲਰ ਟਰਾਲੀ। ਸਟਿੱਪਣੀ ਫੇਰ ਉੱਪਰ ਰੱਖਣੀ ਪਈ ਇੱਥੋਂ ਉਤਾਰ ਕੇ, ਕਿਉਂਕਿ ਇਸ ਜਗ੍ਹਾ ਤੇ ਸਟਿੱਪਣੀ ਇਹਦੇ ਨਾਲ ਲੱਗਦੀ ਆ, ਜਦ ਕਟਿੰਗ ਕਰਦੇ ਆ ਨਾ ਫਿਰ ਇਹ ਲੱਗਦੀ ਆ। ਤੇ ਇਹ ਟਰਾਲੀ ਆ ਸੋਲਾਂ ਵੀਲਰ ਆਪਣੇ ਕੋਲ। ਤੇ ਆਪਾਂ ਕਰਦੇ ਆ ਸਟਾਰਟ ਕਰਾਂਗੇ, ਜਾਵਾਂਗੇ, ਪਰ ਰਾਤ ਨੂੰ ਜਾਵਾਂਗੇ। ਇਹ ਸੋਲਾਂ ਟਾਇਰ ਇਹਦੇ ਵਿੱਚ ਲੱਗੇ, ਇਹਨੂੰ ਸੋਲਾਂ ਵੀਲਰ ਕਿਹਾ ਜਾਂਦਾ ਹੈ ਨਾ। ਤੇ ਲੰਬਾਈ ਤਕਰੀਬਨ ਇਹਦੀ ਹੋ ਜਾਂਦੀ ਆ ਪੈਂਹਠ ਫੁੱਟ, ਇੱਥੋਂ ਲੈ ਕੇ ਉਹ ਅੱਗੇ ਤੱਕ ਘੋੜੇ ਤੱਕ ਪੈਂਹਠ ਫੁੱਟ ਹੋ ਜਾਂਦੀ ਆ ਆਪਣੀ ਲੰਬਾਈ, ਹੈ ਨਾ। ਤੇ ਬਾਕੀ ਪਹਾੜ, ਪਹਾੜਾਂ ਦੇ ਨਜ਼ਾਰੇ ਲਓ, ਦੇਖੋ ਮੌਸਮ ਇੱਧਰ ਪੂਰਾ ਪੱਥਰ ਦੀ ਪਹਾੜੀ ਹੈ ਨਾ। ਤੇ ਟਾਈਮ ਹੋ ਗਿਆ ਆ ਸਵਾ ਸਵਾ ਬਾਰਾਂ, ਸਾਢੇ ਬਾਰਾਂ ਹੋਣੇ ਵਾਲੇ ਆ। ਤੇ ਸਵੇਰੇ ਲੇਟ ਹੀ ਉੱਠੇ ਆ, ਹੈ ਨਾ। ਬਾਕੀ ਤੁਹਾਡੇ ਸਾਹਮਣੇ ਆ ਜੋ ਵੀ ਆ, ਹਜੇ ਹਵਾ ਕਰਾਉਣੀ ਆ ਬਾਕੀ ਆ ਟਾਇਰਾਂ 'ਚ ਕਰਾਵਾਂਗੇ। ਕਿ ਪਹਾੜਾਂ ਦੇ ਨਜ਼ਾਰੇ ਆ। ਮੌਸਮ ਵੈਸੇ ਵਧੀਆ ਹੋ ਗਿਆ, ਠੰਡ ਤਕਰੀਬਨ ਹੋਏਗੀ ਥੋੜੀ ਥੋੜੀ। ਹਾਂ, ਇੱਧਰ ਦਿਨ ਦੇ ਵਿੱਚ ਥੋੜਾ ਜਿਹਾ ਹੁਣ ਗਰਮਾਹਟ ਜੀ ਹੋ ਜਾਂਦੀ ਹੈ, ਬਾਕੀ ਰਾਤ ਨੂੰ ਤਾਂ ਠੰਡ ਹੀ ਹੁੰਦੀ ਹੈ, ਜੈਕਟ ਪਾਉਣੀ ਪੈਂਦੀ ਹੈ। ਠੀਕ ਹੈ, ਕਿੱਦਾਂ ਲੱਗਿਆ ਆਪਣੀ ਰਾਏ ਜ਼ਰੂਰ ਦਿਓ ਤੁਹਾਨੂੰ ਇਹ ਵਲੌਗ, minni vlog ਆਪਣਾ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਨਵੇਂ ਆਏ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਪਲੀਜ਼। ਤੇ ਮਿਲਦੇ ਆ ਫਿਰ ਨਵੀਂ ਵੀਡੀਓ 'ਚ, ਨਵਾਂ ਤੇ ਨਵੀਂ ਸਵੇਰ। ਜਦ ਤੱਕ ਸਾਰਿਆਂ ਨੂੰ ਬਾਏ ਬਾਏ।